If you don't learn from your past, it won't stay behind you. It will disguise itself as your future. ਲੋਕ ਆਉਂਦੇ ਹਨ, ਖਾਸ ਕਰਕੇ ਨੌਜਵਾਨ, ਅਤੇ ਪੁੱਛਦੇ ਹਨ ਕਿ ਭਵਿੱਖ ਕਿਵੇਂ ਬਣਾਇਆ ਜਾਵੇ, ਭਵਿੱਖ ਵਿੱਚ ਕੀ ਕਰਨਾ ਹੈ। ਸਭ ਤੋਂ ਪਹਿਲਾਂ ਭਵਿੱਖ ਨੂੰ ਭੂਤਕਾਲ ਤੋਂ ਮੁਕਤ ਕਰਨਾ ਹੈ। ਅਸੀਂ ਭਵਿੱਖ ਬਣਾਉਣਾ ਹੈ, ਭੂਤਕਾਲ ਨੂੰ ਦੁਹਰਾਉਣਾ ਨਹੀਂ। ਅਤੇ ਜੇਕਰ ਭੂਤਕਾਲ ਇੰਨਾ ਚੰਗਾ ਸੀ, ਤਾਂ ਭਵਿੱਖ ਬਾਰੇ ਕੋਈ ਸਵਾਲ ਕਿਉਂ ਹੋਣਗੇ? ਸਾਨੂੰ ਭੂਤਕਾਲ ਤੋਂ ਆਜ਼ਾਦੀ ਦੀ ਲੋੜ ਹੈ, ਸਾਨੂੰ ਇੱਕ ਨਵੇਂ ਭਵਿੱਖ ਦੀ ਲੋੜ ਹੈ। ਇਸ ਲਈ ਅਸੀਂ ਭਵਿੱਖ ਬਾਰੇ ਸੋਚਦੇ ਹਾਂ, ਯੋਜਨਾਵਾਂ ਬਣਾਉਂਦੇ ਹਾਂ, ਕੁਝ ਨਵਾਂ ਕਰਨਾ ਚਾਹੁੰਦੇ ਹਾਂ। ਭੂਤਕਾਲ ਸਾਨੂੰ ਦੋ ਤਰੀਕਿਆਂ ਨਾਲ ਪਕੜ ਲੈਂਦਾ ਹੈ। ਪਹਿਲਾ ਤਰੀਕਾ ਇਹ ਹੈ ਕਿ ਸਾਨੂੰ ਨਹੀਂ ਪਤਾ ਕਿ ਸਾਡੇ ਅੰਦਰ ਕਿਹੜੀਆਂ ਆਦਤਾਂ ਕੰਮ ਕਰ ਰਹੀਆਂ ਹਨ, ਕਿਹੜੀਆਂ ਪੁਰਾਣੀਆਂ ਪ੍ਰਵਿਰਤੀਆਂ ਪ੍ਰਵਿਰਤੀਆਂ ਕੰਮ ਕਰ ਰਹੀਆਂ ਹਨ। ਸਾਨੂੰ ਨਹੀਂ ਪਤਾ ਕਿ ਅਸੀਂ ਅਜੇ ਵੀ ਉਹੀ ਪੁਰਾਣੇ ਵਿਸ਼ਵਾਸਾਂ ਨਾਲ ਬੱਝੇ ਹੋਏ ਹਾਂ। ਸਾਡੇ ਅੰਦਰੂਨੀ ਚਾਲਕ, ਪ੍ਰੇਰਨਾਦਾਇਕ, ਜਿਨ੍ਹਾਂ ਤੋਂ ਅਸੀਂ ਪ੍ਰੇਰਨਾ ਲੈਂਦੇ ਹਾਂ, ਸਾਰੇ ਉਹੀ ਪੁਰਾਣੇ ਹਨ। ਅਤੇ ਜੇਕਰ ਉਹ ਉਹੀ ਪੁਰਾਣੇ ਹਨ, ਤਾਂ ਭੂਤਕਾਲ ਭਵਿੱਖ ਬਣ ਜਾਵੇਗਾ। ਪੁਰਾਣਾ ਤੁਹਾਡੇ ਲਈ ਨਵਾਂ ਬਣ ਜਾਵੇਗਾ। ਅਤੇ ਇਹ ਇੱਕ ਸਮੱਸਿਆ ਹੈ ਕਿਉਂਕਿ ਤੁਸੀਂ ਪੁਰਾਣੇ ਤੋਂ ਸੰਤੁਸ਼ਟ ਨਹੀਂ ਸੀ, ਇਸ ਲਈ ਤੁਸੀਂ ਕੁਝ ਨਵਾਂ ਚਾਹੁੰਦੇ ਸੀ। ਅਤੇ ਪੁਰਾਣਾ ਨਵਾਂ ਬਣ ਜਾਵੇਗਾ ਜੇਕਰ ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਅੰਦਰ ਕੌਣ ਬੈਠਾ ਹੈ ਅਤੇ ਤੁਹਾਨੂੰ ਕੰਟਰੋਲ ਕਰ ਰਿਹਾ ਹੈ। ਅਤੀਤ ਖੁਦ ਇੱਕ ਮਖੌਟਾ ਪਹਿਨਦਾ ਹੈ ਅਤੇ ਭਵਿੱਖ ਦੇ ਰੂਪ ਵਿੱਚ ਖੜ੍ਹਾ ਹੈ। ਅਸੀਂ ਮਹਿਸੂਸ ਕਰਦੇ ਹਾਂ ਕਿ ਕੁਝ ਨਵਾਂ ਆਇਆ ਹੈ, ਪਰ ਇਹ ਉਹੀ ਪੁਰਾਣਾ ਪੁਰਾਣਾ ਹੈ। ਅਤੇ ਇਹ ਸਾਨੂੰ ਦੁਬਾਰਾ ਉਤਸ਼ਾਹਿਤ, ਉਦਾਸ, ਨਿਰਾਸ਼ ਮਹਿਸੂਸ ਕਰਵਾਉਂਦਾ ਹੈ। ਅਤੇ ਦੂਜਾ ਤਰੀਕਾ ਜਿਸ ਵਿੱਚ ਅਤੀਤ ਸਾਨੂੰ ਆਪਣੇ ਕਬਜ਼ੇ ਵਿੱਚ ਲੈਂਦਾ ਹੈ, ਉਹ ਹੈ ਪ੍ਰਤੀਕਿਰਿਆ। ਯਾਨੀ ਮੈਂ ਉਸ ਤੋਂ ਉਲਟ ਬਣ ਜਾਵਾਂਗਾ ਜੋ ਮੈਂ ਅਤੀਤ ਵਿੱਚ ਸੀ। ਇਹ ਲਗਭਗ ਇੱਕ ਵਿਅਕਤੀ ਨੂੰ ਕਹਿਣ ਵਰਗਾ ਹੈ ਜੋ ਤੁਹਾਡੇ ਸਾਹਮਣੇ ਖੜ੍ਹਾ ਹੈ ਕਿ ਉਹ ਮੇਰੇ ਵੱਲ ਮੁੜੇ ਅਤੇ ਆਪਣੀ ਪਿੱਠ ਮੇਰੇ ਵੱਲ ਕਰੇ। ਇਹ ਵਿਅਕਤੀ ਨੂੰ ਨਹੀਂ ਬਦਲਦਾ। ਇਹ ਥੋੜ੍ਹਾ ਡੂੰਘਾ, ਥੋੜ੍ਹਾ ਸੂਖਮ, ਸਮਝਣ ਵਾਲਾ ਮਾਮਲਾ ਹੈ। ਤੁਸੀਂ ਭੂਤਕਾਲ ਨੂੰ ਇਸ ਦੇ ਵਿਰੁੱਧ ਜਾ ਕੇ ਨਹੀਂ ਬਦਲ ਸਕਦੇ। ਭੂਤਕਾਲ ਉਸ ਵਿਅਕਤੀ ਨਾ ਬਣ ਕੇ ਬਦਲ ਜਾਂਦਾ ਹੈ ਜੋ ਤੁਸੀਂ ਭੂਤਕਾਲ ਵਿੱਚ ਸੀ। ਨਹੀਂ ਤਾਂ ਭੂਤਕਾਲ ਵਿੱਚ ਤੁਸੀਂ ਇੱਕ ਚੀਜ਼ ਕਰ ਰਹੇ ਸੀ, ਇੱਕ ਹੱਦ ਵਿੱਚ, ਭਵਿੱਖ ਵਿੱਚ ਤੁਸੀਂ ਉਸ ਦੇ ਉਲਟ ਦੂਜੇ ਹੱਦ ਵਿੱਚ ਕਰਨਾ ਸ਼ੁਰੂ ਕਰ ਦਿਓਗੇ ਅਤੇ ਤੁਹਾਨੂੰ ਲੱਗੇਗਾ ਕਿ ਮੈਂ ਬਦਲ ਗਿਆ ਹਾਂ, ਮੈਂ ਉਲਟ ਬਣ ਗਿਆ ਹਾਂ। ਨਹੀਂ, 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 ਤੁਸੀਂ ਉਹੀ ਵਿਅਕਤੀ ਹੋ। ਪਹਿਲਾਂ ਤੁਸੀਂ ਆਪਣਾ ਚਿਹਰਾ ਦਿਖਾ ਰਹੇ ਸੀ, ਆਪਣੀ ਪਿੱਠ ਦਿਖਾ ਰਹੇ ਸੀ। ਅੰਦਰੋਂ ਕੁਝ ਹੋਰ ਬਣਨ ਦਾ ਮਤਲਬ ਭੂਤਕਾਲ ਦੇ ਉਲਟ ਬਣਨਾ ਨਹੀਂ, ਸਗੋਂ ਭੂਤਕਾਲ ਤੋਂ ਮੁਕਤ ਹੋਣਾ ਹੈ। ਅਤੇ ਇਹ ਦੋਵੇਂ ਬਹੁਤ ਵੱਖਰੀਆਂ ਚੀਜ਼ਾਂ ਹਨ, ਭੂਤਕਾਲ ਦੇ ਉਲਟ ਬਣਨਾ ਅਤੇ ਭੂਤਕਾਲ ਤੋਂ ਮੁਕਤ ਹੋਣਾ। ਇਹਨਾਂ ਵਿੱਚ ਇੱਕ ਡੂੰਘਾ ਅੰਤਰ ਹੈ, ਇਸ ਅੰਤਰ ਨੂੰ ਸਮਝੋ।